ਇੱਕ ਹੋਰ ਭਾਰਤੀ ਪ੍ਰਵਾਸੀ ਜਿਸ ਨੇ ਰਸੋਈ ਦੇ ਵਿੱਚ ਕੰਮ ਕਰਨ ਲਈ ਲਗਭਗ 60,000 ਡਾਲਰ ਦਾ ਭੁਗਤਾਨ ਕੀਤਾ ਅਤੇ ਹੁਣ ਉਸ ਨੂੰ 1 ਲੱਖ ਡਾਲਰ ਮਿਲਣ ਦੀ ਉਮੀਦ ਜਾਗੀ ਹੈ, ਪਰ ਉਸ ਦੇ ਸਾਬਕਾ ਮਾਲਕਾਂ ਦਾ ਕੋਈ ਅਤਾ ਪਤਾ ਨਹੀਂ ਹੈ। ਉਹਨਾਂ ਦੇ ਇੱਕ ਸਹਿਯੋਗੀ ਨੇ ਦੱਸਿਆ ਕਿ ਬਹੁਤ ਸਾਰੇ ਹੋਰ ਲੋਕ ਵੀ ਉਹਨਾਂ ਨੂੰ ਲੱਭ ਰਹੇ ਹਨ। ਦਰਅਸਲ ਰੁਜ਼ਗਾਰ ਸੰਬੰਧੀ ਅਥਾਰਟੀ ਦੇ ਫੈਸਲੇ ਅਨੁਸਾਰ ਵਿਕਾਸ ਸ਼ਰਮਾ 2023 ਦੇ ਸ਼ੁਰੂ ਵਿੱਚ ਭਾਰਤ ਵਿੱਚ ਰਹਿ ਰਿਹਾ ਸੀ ਅਤੇ ਮਿੱਤੂ ਸ਼ਰਮਾ ਨੇ ਉਸ ਨਾਲ ਨੌਕਰੀ ਲਈ ਸੰਪਰਕ ਕੀਤਾ ਸੀ। ਫੈਸਲਾ ਸਪਸ਼ਟ ਨਹੀਂ ਹੋਇਆ ਹੈ ਕਿ ਵਿਕਾਸ ਅਤੇ ਮਿੱਤੂ ਦੋਵੇਂ ਰਿਸ਼ਤੇਦਾਰ ਸਨ, ਪਰ ਉਹਨਾਂ ਨੇ ਕਿਹਾ ਕਿ ਅਸੀਂ ਰਿਸ਼ਤੇਦਾਰਾਂ ਦੇ ਥਰੂ ਆਪਸ ਦੇ ਵਿੱਚ ਮਿਲੇ ਸਨ। ਮਿੱਤੂ ਅਤੇ ਉਸ ਦਾ ਪਤੀ ਅੰਕੁਰ ਚੌਹਾਨ ਕ੍ਰਾਈਸਟਚਰਚ ਵਿੱਚ ਇੱਕ ਭਾਰਤੀ ਰੈਸਟੋਰੈਂਟ ਕੈਂਡੀਜ਼ ਕਿਚਨ ਦੇ ਮਾਲਕ ਸਨ। ਉਹਨਾਂ ਦੀ ਕੰਪਨੀ ਚੌਹਾਨ ਨਿਊਜ਼ੀਲੈਂਡ ਇੱਕ ਮਾਨਤਾ ਪ੍ਰਾਪਤ ਕੰਪਨੀ ਸੀ। ਜਨਰਲ ਰਿਕਾਰਡਾਂ ਦੇ ਅਨੁਸਾਰ ਕੰਪਨੀ ਨੇ ਟੈਕਸ ਨਹੀਂ ਭਰਿਆ ਸੀ ਅਤੇ ਸੂਚਿਤ ਕੀਤਾ ਗਿਆ ਸੀ ਕਿ ਉਹਨਾਂ ਨੂੰ ਜਨਤਕ ਰਜਿਸਟਰ ਤੋਂ ਹਟਾ ਦਿੱਤਾ ਜਾਵੇਗਾ। ਰੈਸਟੋਰੈਂਟ ਦੀ ਅਜੇ ਵੀ ਇੱਕ ਵੈਬਸਾਈਟ ਚੱਲ ਰਹੀ ਹੈ, ਪਰ ਉਸ ਉੱਤੇ ਹੁਣ ਨਵੇਂ ਮਾਲਕ ਸ਼ੋਅ ਹੋ ਰਹੇ ਹਨ। ਜੋੜੇ ਦੇ ਇੱਕ ਸਾਬਕਾ ਸਾਥੀ ਨੇ ਸਟੱਫ ਨੂੰ ਦੱਸਿਆ ਹੈ ਕਿ ਉਸ ਨੂੰ ਨਹੀਂ ਪਤਾ ਕਿ ਉਹ ਕਿੱਥੇ ਹਨ, ਪਰ ਬਹੁਤ ਸਾਰੇ ਲੋਕ ਉਹਨਾਂ ਨੂੰ ਲੱਭ ਰਹੇ ਹਨ। ਸ਼ਾਇਦ ਉਹਨਾਂ ਨੇ ਹੋਰ ਵੀ ਕਈ ਲੋਕਾਂ ਦੇ ਨਾਲ ਘਪਲਾ ਕੀਤਾ ਹੋ ਸਕਦਾ ਹੈ। ਨਿਊਜ਼ੀਲੈਂਡ ਆਉਣ ਤੋਂ ਪਹਿਲਾਂ ਵਿਕਾਸ ਦਾ ਇੱਕ ਛੋਟਾ ਜਿਹਾ ਟੇਲਰਿੰਗ ਦਾ ਕਾਰੋਬਾਰ ਸੀ ਅਤੇ ਉਹ ਜੰਮੂ ਵਿੱਚ ਆਪਣੇ ਜੱਦੀ ਸ਼ਹਿਰ ਵਿੱਚ ਆਪਣੀ ਪਤਨੀ ਅਤੇ ਦੋ ਬੱਚਿਆਂ ਦੇ ਨਾਲ ਰਹਿੰਦਾ ਸੀ। ERA ਦੀ ਸੁਣਵਾਈ ਵਿੱਚ ਆਡੀਓ ਵਿਜ਼ੂਅਲ ਲਿੰਕ ਰਾਹੀਂ ਸਬੂਤ ਪੇਸ਼ ਕੀਤੇ ਗਏ ਹਨ। ਵਿਕਾਸ ਨੇ ਕਿਹਾ ਹੈ ਕਿ ਮਿਤੂ ਨੇ ਉਸ ਨੂੰ ਇੱਕ ਚੰਗੀ ਜ਼ਿੰਦਗੀ, ਉਸ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਅਤੇ PR ਦੇ ਵਾਅਦਿਆਂ ਦੇ ਨਾਲ ਨਿਊਜ਼ੀਲੈਂਡ ਆਉਣ ਲਈ ਉਕਸਾਇਆ ਸੀ। ਵਿਕਾਸ ਨੇ ਉਸ ਔਰਤ ਤੇ ਅੰਨ੍ਹਾ ਭਰੋਸਾ ਕੀਤਾ। ਮੀਤੂ ਨੇ ਵਿਕਾਸ ਦੇ ਨਾਲ ਇੱਕ ਡੀਲ ਪੇਸ਼ ਕੀਤੀ ਕਿ ਉਹ 30,000 ਡਾਲਰ ਦੇ ਵਿੱਚ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਨਿਊਜ਼ੀਲੈਂਡ ਲਿਆਏਗੀ ਅਤੇ ਆਪਣੀ ਰਸੋਈ ਦੇ ਵਿੱਚ ਉਸ ਨੂੰ ਕੰਮ ਵੀ ਦੇਵੇਗੀ। ਵਿਕਾਸ ਸਹਿਮਤ ਹੋ ਗਿਆ, ਪਰ 9 ਮਹੀਨਿਆਂ ਦੇ ਵਿੱਚ ਰਕਮ 30,000 ਤੋਂ 60,000 ਡਾਲਰ ਤੱਕ ਵੱਧ ਗਈ ਤੇ ਮਿਤੂ ਲਗਾਤਾਰ ਉਸ ਦੇ ਪੈਸੇ ਦੇਣ ਲਈ ਦਬਾਅ ਵੀ ਪਾ ਰਹੀ ਸੀ। ਵਿਕਾਸ ਨੇ ਵਾਧੂ ਪੈਸਿਆਂ ਦਾ ਭੁਗਤਾਨ ਕੀਤਾ। ਵਿਕਾਸ ਨੇ ਅਕਤੂਬਰ 2023 ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਹਾਲਾਂਕਿ ਉਸ ਨੂੰ ਘੱਟੋ-ਘੱਟ 30 ਘੰਟਿਆਂ ਦੀ ਗਾਰੰਟੀ ਵੀ ਨਹੀਂ ਦਿੱਤੀ ਗਈ ਸੀ। ਉਸ ਨੂੰ ਘਰ ਦਾ ਗੁਜ਼ਾਰਾ ਕਰਨ ਲਈ ਬੇਹੱਦ ਸੰਘਰਸ਼ ਕਰਨਾ ਪਿਆ ਤੇ ਉਸਨੇ ਇਸ ਸੰਬੰਧੀ ਆਪਣੇ ਮਾਲਕਾਂ ਦੇ ਨਾਲ ਚਿੰਤਾ ਵੀ ਪ੍ਰਗਟ ਕੀਤੀ। ਦਸੰਬਰ ਦੇ ਅੱਧ ਵਿੱਚ ਵਿਕਾਸ ਦਾ ਨਾਮ ਰੋਸਟਰ ਤੋਂ ਗਾਇਬ ਹੋ ਗਿਆ ਤੇ ਉਸ ਦੇ ਮਾਲਕਾਂ ਨੇ ਉਸ ਦੀਆਂ ਕਾਲਾਂ ਅਤੇ ਸੁਨੇਹਿਆਂ ਦਾ ਜਵਾਬ ਦੇਣਾ ਵੀ ਬੰਦ ਕਰ ਦਿੱਤਾ। ਅੰਤ ਵਿੱਚ ਉਹਨਾਂ ਦੀ ਇੱਕ ਮੀਟਿੰਗ ਹੋਈ ਅਤੇ ਵਿਕਾਸ ਨੇ ਜੋੜੇ ਨੂੰ ਦੱਸਿਆ ਕਿ ਹੁਣ ਉਸ ਦੇ ਲਈ ਇੱਥੇ ਕੋਈ ਕੰਮ ਨਹੀਂ ਹੈ। ਵਿਕਾਸ ਨੇ ਦੱਸਿਆ ਕਿ ਜੋੜੇ ਨੇ ਉਸ ਨੂੰ ਕਿਤੇ ਹੋਰ ਕੰਮ ਲੱਭਣ ਲਈ ਕਿਹਾ, ਭਾਵੇਂ ਕਿ ਇਹ ਉਸ ਦੇ ਵੀਜ਼ਾ ਸ਼ਰਤਾਂ ਦੀ ਉਲੰਘਣਾ ਸੀ। ਦਸੰਬਰ ਦੇ ਅਖੀਰ ਵਿੱਚ ਮੀਤੂ ਨੇ ਵਿਕਾਸ ਨੂੰ ਇੱਕ ਸੁਨੇਹਾ ਭੇਜਿਆ।
ਉਸਨੇ ਉਸ ਵਿੱਚ ਲਿਖਿਆ, ਕਿਉਂਕਿ ਤੁਸੀਂ ਪਿਛਲੇ 2 ਹਫ਼ਤਿਆਂ ਤੋਂ ਕੰਮ ਤੇ ਨਹੀਂ ਆਏ ਹੋ, ਅਸੀਂ ਤੁਹਾਡੇ ਨਾਲ ਫੋਨ ਅਤੇ ਟੈਕਸਟ ਰਾਹੀਂ ਸੰਪਰਕ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਤੁਸੀਂ ਜਵਾਬ ਨਹੀਂ ਦਿੱਤਾ। ਇਸ ਲਈ ਕੰਮ ਵਾਲੀ ਥਾਂ ਤੇ ਤੁਹਾਡੇ ਅਸਵੀਕਾਰਯੋਗ ਰਵੱਈਏ ਨੂੰ ਦੇਖਦੇ ਹੋਏ ਅਤੇ ਤੁਹਾਡੇ ਨਾਲ ਕਈ ਮੀਟਿੰਗਾਂ ਅਤੇ ਕੋਈ ਸਕਾਰਾਤਮਕ ਨਤੀਜਾ ਨਾ ਹੋਣ ਤੋਂ ਬਾਅਦ ਅਸੀਂ ਤੁਹਾਨੂੰ ਕੰਮ ਤੋਂ ਕੱਢਣ ਲਈ ਨੋਟਿਸ ਭੇਜ ਰਹੇ ਹਾਂ। ਵਿਕਾਸ ਇਹ ਸੁਨੇਹਾ ਸੁਣ ਕੇ ਹੈਰਾਨ ਰਹਿ ਗਿਆ। ਉਸਨੇ ਕੰਮ ਲਈ ਕਹੇ ਘੰਟਿਆਂ ਤੇ ਕੰਮ ਵੀ ਕੀਤਾ ਤੇ ਜਿੰਨਾ ਕੰਮ ਮਾਲਕਾਂ ਨੇ ਦਿੱਤਾ, ਉਸਨੇ ਪੂਰੀ ਇਮਾਨਦਾਰੀ ਨਾਲ ਕੀਤਾ ਸੀ। ਹਾਲਾਂਕਿ ਸੁਨੇਹੇ ਨੇ ਪੁਸ਼ਟੀ ਕੀਤੀ ਸੀ ਕਿ ਸਭ ਕੁਝ ਪਹਿਲਾਂ ਹੀ ਪਲਾਨ ਹੋ ਚੁੱਕਾ ਸੀ। ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਅਗਲੇ ਮਾਰਚ ਵਿੱਚ ਵਿਕਾਸ ਨੂੰ ਪ੍ਰਵਾਸੀ ਸ਼ੋਸ਼ਣ ਵੀਜ਼ਾ ਜਾਰੀ ਕੀਤਾ। ਹਾਲਾਂਕਿ ਉਹ ਕੰਮ ਨਹੀਂ ਲੱਭ ਸਕਿਆ ਅਤੇ ਦੇਸ਼ ਵਿੱਚ 1 ਸਾਲ ਤੋਂ ਵੀ ਘੱਟ ਸਮੇਂ ਤੋਂ ਬਾਅਦ ਸਤੰਬਰ 2024 ਵਿੱਚ ਉਹ ਭਾਰਤ ਵਾਪਸ ਆ ਗਿਆ। ਜੋੜੇ ਨੇ ERA ਪ੍ਰਕਿਰਿਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਸ਼ਮੂਲੀਅਤ ਨਹੀਂ ਕੀਤੀ। ਉਹਨਾਂ ਦੀ ਗੈਰ ਹਾਜ਼ਰੀ ਵਿੱਚ ਅਥਾਰਟੀ ਨੇ ਪਾਇਆ ਕਿ ਵਿਕਾਸ ਨੂੰ ਗਲਤ ਤਰੀਕੇ ਦੇ ਨਾਲ ਕੰਮ ਤੋਂ ਕੱਢਿਆ ਗਿਆ ਹੈ ਤੇ ਉਸ ਨੂੰ ਪੂਰੀ ਤਨਖਾਹ ਵੀ ਨਹੀਂ ਦਿੱਤੀ ਗਈ ਹੈ। ERA ਨੇ ਆਪਣੇ ਫੈਸਲੇ ਦੇ ਵਿੱਚ ਵਿਕਾਸ ਨੂੰ 25,000 ਡਾਲਰ ਦਾ ਮੁਆਵਜ਼ਾ, 11,500 ਉਸ ਦੀ ਬਣਦੀ ਤਨਖਾਹ, ਗੈਰ ਕਾਨੂੰਨੀ ਕਟੌਤੀਆਂ ਲਈ 2500 ਡਾਲਰ ਅਤੇ ਨਾਲ ਹੀ ਬਣਦੇ 60,000 ਡਾਲਰ, ਜਿਸ ਦਾ ਵਿਕਾਸ ਨੇ ਇੰਡੀਆ ਤੋਂ ਆਉਣ ਲੱਗੇ ਭੁਗਤਾਨ ਕੀਤਾ ਸੀ, ਅਦਾ ਕਰਨ ਦਾ ਹੁਕਮ ਜਾਰੀ ਕੀਤਾ ਹੈ। ਇੱਕ ਹੋਰ ਭਾਰਤੀ ਪ੍ਰਵਾਸੀ ਜਿਸ ਨੇ ਰਸੋਈ ਦੇ ਵਿੱਚ ਕੰਮ ਕਰਨ ਲਈ ਲਗਭਗ 60,000 ਡਾਲਰ ਦਾ ਭੁਗਤਾਨ ਕੀਤਾ ਅਤੇ ਹੁਣ ਉਸ ਨੂੰ 1 ਲੱਖ ਡਾਲਰ ਮਿਲਣ ਦੀ ਉਮੀਦ ਜਾਗੀ ਹੈ, ਪਰ ਉਸ ਦੇ ਸਾਬਕਾ ਮਾਲਕਾਂ ਦਾ ਕੋਈ ਅਤਾ ਪਤਾ ਨਹੀਂ ਹੈ। ਉਹਨਾਂ ਦੇ ਇੱਕ ਸਹਿਯੋਗੀ ਨੇ ਦੱਸਿਆ ਕਿ ਬਹੁਤ ਸਾਰੇ ਹੋਰ ਲੋਕ ਵੀ ਉਹਨਾਂ ਨੂੰ ਲੱਭ ਰਹੇ ਹਨ। ਦਰਅਸਲ ਰੁਜ਼ਗਾਰ ਸੰਬੰਧੀ ਅਥਾਰਟੀ ਦੇ ਫੈਸਲੇ ਅਨੁਸਾਰ ਵਿਕਾਸ ਸ਼ਰਮਾ 2023 ਦੇ ਸ਼ੁਰੂ ਵਿੱਚ ਭਾਰਤ ਵਿੱਚ ਰਹਿ ਰਿਹਾ ਸੀ ਅਤੇ ਮਿੱਤੂ ਸ਼ਰਮਾ ਨੇ ਉਸ ਨਾਲ ਨੌਕਰੀ ਲਈ ਸੰਪਰਕ ਕੀਤਾ ਸੀ। ਫੈਸਲਾ ਸਪਸ਼ਟ ਨਹੀਂ ਹੋਇਆ ਹੈ ਕਿ ਵਿਕਾਸ ਅਤੇ ਮਿੱਤੂ ਦੋਵੇਂ ਰਿਸ਼ਤੇਦਾਰ ਸਨ, ਪਰ ਉਹਨਾਂ ਨੇ ਕਿਹਾ ਕਿ ਅਸੀਂ ਰਿਸ਼ਤੇਦਾਰਾਂ ਦੇ ਥਰੂ ਆਪਸ ਦੇ ਵਿੱਚ ਮਿਲੇ ਸਨ। ਮਿੱਤੂ ਅਤੇ ਉਸ ਦਾ ਪਤੀ ਅੰਕੁਰ ਚੌਹਾਨ ਕ੍ਰਾਈਸਟਚਰਚ ਵਿੱਚ ਇੱਕ ਭਾਰਤੀ ਰੈਸਟੋਰੈਂਟ ਕੈਂਡੀਜ਼ ਕਿਚਨ ਦੇ ਮਾਲਕ ਸਨ। ਉਹਨਾਂ ਦੀ ਕੰਪਨੀ ਚੌਹਾਨ ਨਿਊਜ਼ੀਲੈਂਡ ਇੱਕ ਮਾਨਤਾ ਪ੍ਰਾਪਤ ਕੰਪਨੀ ਸੀ। ਜਨਤਕ ਰਿਕਾਰਡਾਂ ਦੇ ਅਨੁਸਾਰ ਕੰਪਨੀ ਨੇ ਟੈਕਸ ਨਹੀਂ ਭਰਿਆ ਸੀ ਅਤੇ ਸੂਚਿਤ ਕੀਤਾ ਗਿਆ ਸੀ ਕਿ ਉਹਨਾਂ ਨੂੰ ਜਨਤਕ ਰਜਿਸਟਰ ਤੋਂ ਹਟਾ ਦਿੱਤਾ ਜਾਵੇਗਾ। ਰੈਸਟੋਰੈਂਟ ਦੀ ਅਜੇ ਵੀ ਇੱਕ ਵੈਬਸਾਈਟ ਚੱਲ ਰਹੀ ਹੈ, ਪਰ ਉਸ ਉੱਤੇ ਹੁਣ ਨਵੇਂ ਮਾਲਕ ਸ਼ੋਅ ਹੋ ਰਹੇ ਹਨ। ਜੋੜੇ ਦੇ ਇੱਕ ਸਾਬਕਾ ਸਾਥੀ ਨੇ ਸਟੱਫ ਨੂੰ ਦੱਸਿਆ ਹੈ ਕਿ ਉਸ ਨੂੰ ਨਹੀਂ ਪਤਾ ਕਿ ਉਹ ਕਿੱਥੇ ਹਨ, ਪਰ ਬਹੁਤ ਸਾਰੇ ਲੋਕ ਉਹਨਾਂ ਨੂੰ ਲੱਭ ਰਹੇ ਹਨ। ਸ਼ਾਇਦ ਉਹਨਾਂ ਨੇ ਹੋਰ ਵੀ ਕਈ ਲੋਕਾਂ ਦੇ ਨਾਲ ਘਪਲਾ ਕੀਤਾ ਹੋ ਸਕਦਾ ਹੈ। ਨਿਊਜ਼ੀਲੈਂਡ ਆਉਣ ਤੋਂ ਪਹਿਲਾਂ ਵਿਕਾਸ ਦਾ ਇੱਕ ਛੋਟਾ ਜਿਹਾ ਟੇਲਰਿੰਗ ਦਾ ਕਾਰੋਬਾਰ ਸੀ ਅਤੇ ਉਹ ਜੰਮੂ ਵਿੱਚ ਆਪਣੇ ਜੱਦੀ ਸ਼ਹਿਰ ਵਿੱਚ ਆਪਣੀ ਪਤਨੀ ਅਤੇ ਦੋ ਬੱਚਿਆਂ ਦੇ ਨਾਲ ਰਹਿੰਦਾ ਸੀ। ERA ਦੀ ਸੁਣਵਾਈ ਵਿੱਚ ਆਡੀਓ ਵਿਜ਼ੂਅਲ ਲਿੰਕ ਰਾਹੀਂ ਸਬੂਤ ਪੇਸ਼ ਕੀਤੇ ਗਏ ਹਨ। ਵਿਕਾਸ ਨੇ ਕਿਹਾ ਹੈ ਕਿ ਮਿੱਤੂ ਨੇ ਉਸ ਨੂੰ ਇੱਕ ਚੰਗੀ ਜ਼ਿੰਦਗੀ, ਉਸ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਅਤੇ PR ਦੇ ਵਾਅਦਿਆਂ ਦੇ ਨਾਲ ਨਿਊਜ਼ੀਲੈਂਡ ਆਉਣ ਲਈ ਉਕਸਾਇਆ ਸੀ। ਵਿਕਾਸ ਨੇ ਉਸ ਔਰਤ ਤੇ ਅੰਨ੍ਹਾ ਭਰੋਸਾ ਕੀਤਾ।
ਮੀਤੂ ਨੇ ਵਿਕਾਸ ਦੇ ਨਾਲ ਇੱਕ ਡੀਲ ਪੇਸ਼ ਕੀਤੀ ਕਿ ਉਹ 30,000 ਡਾਲਰ ਦੇ ਵਿੱਚ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਨਿਊਜ਼ੀਲੈਂਡ ਲਿਆਏਗੀ ਅਤੇ ਆਪਣੀ ਰਸੋਈ ਦੇ ਵਿੱਚ ਉਸ ਨੂੰ ਕੰਮ ਵੀ ਦੇਵੇਗੀ। ਵਿਕਾਸ ਸਹਿਮਤ ਹੋ ਗਿਆ, ਪਰ 9 ਮਹੀਨਿਆਂ ਦੇ ਵਿੱਚ ਰਕਮ 30,000 ਤੋਂ 60,000 ਡਾਲਰ ਤੱਕ ਵੱਧ ਗਈ ਤੇ ਮੀਤੂ ਲਗਾਤਾਰ ਉਸ ਦੇ ਪੈਸੇ ਦੇਣ ਲਈ ਦਬਾਅ ਵੀ ਪਾ ਰਹੀ ਸੀ। ਵਿਕਾਸ ਨੇ ਵਾਧੂ ਪੈਸਿਆਂ ਦਾ ਭੁਗਤਾਨ ਕੀਤਾ। ਵਿਕਾਸ ਨੇ ਅਕਤੂਬਰ 2023 ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਹਾਲਾਂਕਿ ਉਸ ਨੂੰ ਘੱਟੋ-ਘੱਟ 30 ਘੰਟਿਆਂ ਦੀ ਗਾਰੰਟੀ ਵੀ ਨਹੀਂ ਦਿੱਤੀ ਗਈ ਸੀ। ਉਸ ਨੂੰ ਘਰ ਦਾ ਗੁਜ਼ਾਰਾ ਕਰਨ ਲਈ ਬੇਹੱਦ ਸੰਘਰਸ਼ ਕਰਨਾ ਪਿਆ ਤੇ ਉਸਨੇ ਇਸ ਸੰਬੰਧੀ ਆਪਣੇ ਮਾਲਕਾਂ ਦੇ ਨਾਲ ਚਿੰਤਾ ਵੀ ਪ੍ਰਗਟ ਕੀਤੀ। ਦਸੰਬਰ ਦੇ ਅੱਧ ਵਿੱਚ ਵਿਕਾਸ ਦਾ ਨਾਮ ਰੋਸਟਰ ਤੋਂ ਗਾਇਬ ਹੋ ਗਿਆ ਤੇ ਉਸ ਦੇ ਮਾਲਕਾਂ ਨੇ ਉਸ ਦੀਆਂ ਕਾਲਾਂ ਅਤੇ ਸੁਨੇਹਿਆਂ ਦਾ ਜਵਾਬ ਦੇਣਾ ਵੀ ਬੰਦ ਕਰ ਦਿੱਤਾ। ਅੰਤ ਵਿੱਚ ਉਹਨਾਂ ਦੀ ਇੱਕ ਮੀਟਿੰਗ ਹੋਈ ਅਤੇ ਵਿਕਾਸ ਨੇ ਜੋੜੇ ਨੂੰ ਦੱਸਿਆ ਕਿ ਹੁਣ ਉਸ ਦੇ ਲਈ ਇੱਥੇ ਕੋਈ ਕੰਮ ਨਹੀਂ ਹੈ। ਵਿਕਾਸ ਨੇ ਦੱਸਿਆ ਕਿ ਜੋੜੇ ਨੇ ਉਸ ਨੂੰ ਕਿਤੇ ਹੋਰ ਕੰਮ ਲੱਭਣ ਲਈ ਕਿਹਾ, ਭਾਵੇਂ ਕਿ ਇਹ ਉਸ ਦੇ ਵੀਜ਼ਾ ਸ਼ਰਤਾਂ ਦੀ ਉਲੰਘਣਾ ਸੀ। ਦਸੰਬਰ ਦੇ ਅਖੀਰ ਵਿੱਚ ਮੀਤੂ ਨੇ ਵਿਕਾਸ ਨੂੰ ਇੱਕ ਸੁਨੇਹਾ ਭੇਜਿਆ। ਉਸਨੇ ਉਸ ਵਿੱਚ ਲਿਖਿਆ, ਕਿਉਂਕਿ ਤੁਸੀਂ ਪਿਛਲੇ 2 ਹਫ਼ਤਿਆਂ ਤੋਂ ਕੰਮ ਤੇ ਨਹੀਂ ਆਏ ਹੋ, ਅਸੀਂ ਤੁਹਾਡੇ ਨਾਲ ਫੋਨ ਅਤੇ ਟੈਕਸਟ ਰਾਹੀਂ ਸੰਪਰਕ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਤੁਸੀਂ ਜਵਾਬ ਨਹੀਂ ਦਿੱਤਾ। ਇਸ ਲਈ ਕੰਮ ਵਾਲੀ ਥਾਂ ਤੇ ਤੁਹਾਡੇ ਅਸਵੀਕਾਰਯੋਗ ਰਵੱਈਏ ਨੂੰ ਦੇਖਦੇ ਹੋਏ ਅਤੇ ਤੁਹਾਡੇ ਨਾਲ ਕਈ ਮੀਟਿੰਗਾਂ ਅਤੇ ਕੋਈ ਸਕਾਰਾਤਮਕ ਨਤੀਜਾ ਨਾ ਹੋਣ ਤੋਂ ਬਾਅਦ ਅਸੀਂ ਤੁਹਾਨੂੰ ਕੰਮ ਤੋਂ ਕੱਢਣ ਲਈ ਨੋਟਿਸ ਭੇਜ ਰਹੇ ਹਾਂ। ਵਿਕਾਸ ਇਹ ਸੁਨੇਹਾ ਸੁਣ ਕੇ ਹੈਰਾਨ ਰਹਿ ਗਿਆ। ਉਸਨੇ ਕੰਮ ਲਈ ਕਹੇ ਘੰਟਿਆਂ ਤੇ ਕੰਮ ਵੀ ਕੀਤਾ ਤੇ ਜਿੰਨਾ ਕੰਮ ਮਾਲਕਾਂ ਨੇ ਦਿੱਤਾ, ਉਸਨੇ ਪੂਰੀ ਇਮਾਨਦਾਰੀ ਨਾਲ ਕੀਤਾ ਸੀ। ਹਾਲਾਂਕਿ ਸੁਨੇਹੇ ਨੇ ਪੁਸ਼ਟੀ ਕੀਤੀ ਸੀ ਕਿ ਸਭ ਕੁਝ ਪਹਿਲਾਂ ਹੀ ਪਲਾਨ ਹੋ ਚੁੱਕਾ ਸੀ। ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਅਗਲੇ ਮਾਰਚ ਵਿੱਚ ਵਿਕਾਸ ਨੂੰ ਪ੍ਰਵਾਸੀ ਸ਼ੋਸ਼ਣ ਵੀਜ਼ਾ ਜਾਰੀ ਕੀਤਾ, ਹਾਲਾਂਕਿ ਉਹ ਕੰਮ ਨਹੀਂ ਲੱਭ ਸਕਿਆ ਅਤੇ ਦੇਸ਼ ਵਿੱਚ 1 ਸਾਲ ਤੋਂ ਵੀ ਘੱਟ ਸਮੇਂ ਤੋਂ ਬਾਅਦ ਸਤੰਬਰ 2024 ਵਿੱਚ ਉਹ ਭਾਰਤ ਵਾਪਸ ਆ ਗਿਆ। ਜੋੜੇ ਨੇ ERA ਪ੍ਰਕਿਰਿਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਸ਼ਮੂਲੀਅਤ ਨਹੀਂ ਕੀਤੀ। ਉਹਨਾਂ ਦੀ ਗੈਰ ਹਾਜ਼ਰੀ ਵਿੱਚ ਅਥਾਰਟੀ ਨੇ ਪਾਇਆ ਕਿ ਵਿਕਾਸ ਨੂੰ ਗਲਤ ਤਰੀਕੇ ਦੇ ਨਾਲ ਕੰਮ ਤੋਂ ਕੱਢਿਆ ਗਿਆ ਹੈ ਤੇ ਉਸ ਨੂੰ ਪੂਰੀ ਤਨਖਾਹ ਵੀ ਨਹੀਂ ਦਿੱਤੀ ਗਈ ਹੈ। ERA ਨੇ ਆਪਣੇ ਫੈਸਲੇ ਦੇ ਵਿੱਚ ਵਿਕਾਸ ਨੂੰ 25,000 ਡਾਲਰ ਦਾ ਮੁਆਵਜ਼ਾ, 11,500 ਉਸ ਦੀ ਬਣਦੀ ਤਨਖਾਹ, ਗੈਰ ਕਾਨੂੰਨੀ ਕਟੌਤੀਆਂ ਲਈ 2500 ਡਾਲਰ ਅਤੇ ਨਾਲ ਹੀ ਬਣਦੇ 60,000 ਡਾਲਰ, ਜਿਸ ਦਾ ਵਿਕਾਸ ਨੇ ਇੰਡੀਆ ਤੋਂ ਆਉਣ ਲੱਗੇ ਭੁਗਤਾਨ ਕੀਤਾ ਸੀ, ਅਦਾ ਕਰਨ ਦਾ ਹੁਕਮ ਜਾਰੀ ਕੀਤਾ ਹੈ। ਇੱਕ ਹੋਰ ਭਾਰਤੀ ਪ੍ਰਵਾਸੀ ਜਿਸ ਨੇ ਰਸੋਈ ਦੇ ਵਿੱਚ ਕੰਮ ਕਰਨ ਲਈ ਲਗਭਗ 60,000 ਡਾਲਰ ਦਾ ਭੁਗਤਾਨ ਕੀਤਾ ਅਤੇ ਹੁਣ ਉਸ ਨੂੰ 1 ਲੱਖ ਡਾਲਰ ਮਿਲਣ ਦੀ ਉਮੀਦ ਜਾਗੀ ਹੈ, ਪਰ ਉਸ ਦੇ ਸਾਬਕਾ ਮਾਲਕਾਂ ਦਾ ਕੋਈ ਅਤਾ ਪਤਾ ਨਹੀਂ ਹੈ। ਉਹਨਾਂ ਦੇ ਇੱਕ ਸਹਿਯੋਗੀ ਨੇ ਦੱਸਿਆ ਕਿ ਬਹੁਤ ਸਾਰੇ ਹੋਰ ਲੋਕ ਵੀ ਉਹਨਾਂ ਨੂੰ ਲੱਭ ਰਹੇ ਹਨ। ਦਰਅਸਲ ਰੁਜ਼ਗਾਰ ਸੰਬੰਧੀ ਅਥਾਰਟੀ ਦੇ ਫੈਸਲੇ ਅਨੁਸਾਰ ਵਿਕਾਸ ਸ਼ਰਮਾ 2023 ਦੇ ਸ਼ੁਰੂ ਵਿੱਚ ਭਾਰਤ ਵਿੱਚ ਰਹਿ ਰਿਹਾ ਸੀ ਅਤੇ ਮੀਤੂ ਸ਼ਰਮਾ ਨੇ ਉਸ ਨਾਲ ਨੌਕਰੀ ਲਈ ਸੰਪਰਕ ਕੀਤਾ ਸੀ। ਫੈਸਲਾ ਸਪਸ਼ਟ ਨਹੀਂ ਹੋਇਆ ਹੈ ਕਿ ਵਿਕਾਸ ਅਤੇ ਮਿਤੂ ਦੋਵੇਂ ਰਿਸ਼ਤੇਦਾਰ ਸਨ, ਪਰ ਉਹਨਾਂ ਨੇ ਕਿਹਾ ਕਿ ਅਸੀਂ ਰਿਸ਼ਤੇਦਾਰਾਂ ਦੇ ਥਰੂ ਆਪਸ ਦੇ ਵਿੱਚ ਮਿਲੇ ਸਨ। ਮਿਤੂ ਅਤੇ ਉਸ ਦਾ ਪਤੀ ਅੰਕੁਰ ਚੌਹਾਨ ਕ੍ਰਾਈਸਟਚਰਚ ਵਿੱਚ ਇੱਕ ਭਾਰਤੀ ਰੈਸਟੋਰੈਂਟ ਕੈਂਡੀਜ਼ ਕਿਚਨ ਦੇ ਮਾਲਕ ਸਨ। ਉਹਨਾਂ ਦੀ ਕੰਪਨੀ ਚੌਹਾਨ ਨਿਊਜ਼ੀਲੈਂਡ ਇੱਕ ਮਾਨਤਾ ਪ੍ਰਾਪਤ ਕੰਪਨੀ ਸੀ। ਜਨਤਕ ਰਿਕਾਰਡਾਂ ਦੇ ਅਨੁਸਾਰ ਕੰਪਨੀ ਨੇ ਟੈਕਸ ਨਹੀਂ ਭਰਿਆ ਸੀ ਅਤੇ ਸੂਚਿਤ ਕੀਤਾ ਗਿਆ ਸੀ ਕਿ ਉਹਨਾਂ ਨੂੰ ਜਨਤਕ ਰਜਿਸਟਰ ਤੋਂ ਹਟਾ ਦਿੱਤਾ ਜਾਵੇਗਾ। ਰੈਸਟੋਰੈਂਟ ਦੀ ਅਜੇ ਵੀ ਇੱਕ ਵੈਬਸਾਈਟ ਚੱਲ ਰਹੀ ਹੈ, ਪਰ ਉਸ ਉੱਤੇ ਹੁਣ ਨਵੇਂ ਮਾਲਕ ਸ਼ੋਅ ਹੋ ਰਹੇ ਹਨ। ਜੋੜੇ ਦੇ ਇੱਕ ਸਾਬਕਾ ਸਾਥੀ ਨੇ ਸਟੱਫ ਨੂੰ ਦੱਸਿਆ ਹੈ ਕਿ ਉਸ ਨੂੰ ਨਹੀਂ ਪਤਾ ਕਿ ਉਹ ਕਿੱਥੇ ਹਨ, ਪਰ ਬਹੁਤ ਸਾਰੇ ਲੋਕ ਉਹਨਾਂ ਨੂੰ ਲੱਭ ਰਹੇ ਹਨ। ਸ਼ਾਇਦ ਉਹਨਾਂ ਨੇ ਹੋਰ ਵੀ ਕਈ ਲੋਕਾਂ ਦੇ ਨਾਲ ਘਪਲਾ ਕੀਤਾ ਹੋ ਸਕਦਾ ਹੈ। ਨਿਊਜ਼ੀਲੈਂਡ ਆਉਣ ਤੋਂ ਪਹਿਲਾਂ ਵਿਕਾਸ ਦਾ ਇੱਕ ਛੋਟਾ ਜਿਹਾ ਟੇਲਰਿੰਗ ਦਾ ਕਾਰੋਬਾਰ ਸੀ ਅਤੇ ਉਹ ਜੰਮੂ ਵਿੱਚ ਆਪਣੇ ਜੱਦੀ ਸ਼ਹਿਰ ਵਿੱਚ ਆਪਣੀ ਪਤਨੀ ਅਤੇ ਦੋ ਬੱਚਿਆਂ ਦੇ ਨਾਲ ਰਹਿੰਦਾ ਸੀ। ERA ਦੀ ਸੁਣਵਾਈ ਵਿੱਚ ਆਡੀਓ ਵਿਜ਼ੂਅਲ ਲਿੰਕ ਰਾਹੀਂ ਸਬੂਤ ਪੇਸ਼ ਕੀਤੇ ਗਏ ਹਨ। ਵਿਕਾਸ ਨੇ ਕਿਹਾ ਹੈ ਕਿ ਮਿਤੂ ਨੇ ਉਸ ਨੂੰ ਇੱਕ ਚੰਗੀ ਜ਼ਿੰਦਗੀ, ਉਸ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਅਤੇ PR ਦੇ ਵਾਅਦਿਆਂ ਦੇ ਨਾਲ ਨਿਊਜ਼ੀਲੈਂਡ ਆਉਣ ਲਈ ਉਕਸਾਇਆ ਸੀ। ਵਿਕਾਸ ਨੇ ਉਸ ਔਰਤ ਤੇ ਅੰਨ੍ਹਾ ਭਰੋਸਾ ਕੀਤਾ। ਮੀਤੂ ਨੇ ਵਿਕਾਸ ਦੇ ਨਾਲ ਇੱਕ ਡੀਲ ਪੇਸ਼ ਕੀਤੀ ਕਿ ਉਹ 30,000 ਡਾਲਰ ਦੇ ਵਿੱਚ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਨਿਊਜ਼ੀਲੈਂਡ ਲਿਆਏਗੀ ਅਤੇ ਆਪਣੀ ਰਸੋਈ ਦੇ ਵਿੱਚ ਉਸ ਨੂੰ ਕੰਮ ਵੀ ਦੇਵੇਗੀ। ਵਿਕਾਸ ਸਹਿਮਤ ਹੋ ਗਿਆ, ਪਰ 9 ਮਹੀਨਿਆਂ ਦੇ ਵਿੱਚ ਰਕਮ 30,000 ਤੋਂ 60,000 ਡਾਲਰ ਤੱਕ ਵੱਧ ਗਈ ਤੇ ਮਿਤੂ ਲਗਾਤਾਰ ਉਸ ਦੇ ਪੈਸੇ ਦੇਣ ਲਈ ਦਬਾਅ ਵੀ ਪਾ ਰਹੀ ਸੀ। ਵਿਕਾਸ ਨੇ ਵਾਧੂ ਪੈਸਿਆਂ ਦਾ ਭੁਗਤਾਨ ਕੀਤਾ। ਵਿਕਾਸ ਨੇ ਅਕਤੂਬਰ 2023 ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਹਾਲਾਂਕਿ ਉਸ ਨੂੰ ਘੱਟੋ-ਘੱਟ 30 ਘੰਟਿਆਂ ਦੀ ਗਾਰੰਟੀ ਵੀ ਨਹੀਂ ਦਿੱਤੀ ਗਈ ਸੀ। ਉਸ ਨੂੰ ਘਰ ਦਾ ਗੁਜ਼ਾਰਾ ਕਰਨ ਲਈ ਬੇਹੱਦ ਸੰਘਰਸ਼ ਕਰਨਾ ਪਿਆ ਤੇ ਉਸਨੇ ਇਸ ਸੰਬੰਧੀ ਆਪਣੇ ਮਾਲਕਾਂ ਦੇ ਨਾਲ ਚਿੰਤਾ ਵੀ ਪ੍ਰਗਟ ਕੀਤੀ। ਦਸੰਬਰ ਦੇ ਅੱਧ ਵਿੱਚ ਵਿਕਾਸ ਦਾ ਨਾਮ ਰੋਸਟਰ ਤੋਂ ਗਾਇਬ ਹੋ ਗਿਆ ਤੇ ਉਸ ਦੇ ਮਾਲਕਾਂ ਨੇ ਉਸ ਦੀਆਂ ਕਾਲਾਂ ਅਤੇ ਸੁਨੇਹਿਆਂ ਦਾ ਜਵਾਬ ਦੇਣਾ ਵੀ ਬੰਦ ਕਰ ਦਿੱਤਾ। ਅੰਤ ਵਿੱਚ ਉਹਨਾਂ ਦੀ ਇੱਕ ਮੀਟਿੰਗ ਹੋਈ ਅਤੇ ਵਿਕਾਸ ਨੇ ਜੋੜੇ ਨੂੰ ਦੱਸਿਆ ਕਿ ਹੁਣ ਉਸ ਦੇ ਲਈ ਇੱਥੇ ਕੋਈ ਕੰਮ ਨਹੀਂ ਹੈ। ਵਿਕਾਸ ਨੇ ਦੱਸਿਆ ਕਿ ਜੋੜੇ ਨੇ ਉਸ ਨੂੰ ਕਿਤੇ ਹੋਰ ਕੰਮ ਲੱਭਣ ਲਈ ਕਿਹਾ, ਭਾਵੇਂ ਕਿ ਇਹ ਉਸ ਦੇ ਵੀਜ਼ਾ ਸ਼ਰਤਾਂ ਦੀ ਉਲੰਘਣਾ ਸੀ। ਦਸੰਬਰ ਦੇ ਅਖੀਰ ਵਿੱਚ ਮੀਤੂ ਨੇ ਵਿਕਾਸ ਨੂੰ ਇੱਕ ਸੁਨੇਹਾ ਭੇਜਿਆ। ਉਸਨੇ ਉਸ ਵਿੱਚ ਲਿਖਿਆ, ਕਿਉਂਕਿ ਤੁਸੀਂ ਪਿਛਲੇ 2 ਹਫ਼ਤਿਆਂ ਤੋਂ ਕੰਮ ਤੇ ਨਹੀਂ ਆਏ ਹੋ, ਅਸੀਂ ਤੁਹਾਡੇ ਨਾਲ ਫੋਨ ਅਤੇ ਟੈਕਸਟ ਰਾਹੀਂ ਸੰਪਰਕ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਤੁਸੀਂ ਜਵਾਬ ਨਹੀਂ ਦਿੱਤਾ। ਇਸ ਲਈ ਕੰਮ ਵਾਲੀ ਥਾਂ ਤੇ ਤੁਹਾਡੇ ਅਸਵੀਕਾਰਯੋਗ ਰਵੱਈਏ ਨੂੰ ਦੇਖਦੇ ਹੋਏ ਅਤੇ ਤੁਹਾਡੇ ਨਾਲ ਕਈ ਮੀਟਿੰਗਾਂ ਅਤੇ ਕੋਈ ਸਕਾਰਾਤਮਕ ਨਤੀਜਾ ਨਾ ਹੋਣ ਤੋਂ ਬਾਅਦ ਅਸੀਂ ਤੁਹਾਨੂੰ ਕੰਮ ਤੋਂ ਕੱਢਣ ਲਈ ਨੋਟਿਸ ਭੇਜ ਰਹੇ ਹਾਂ। ਵਿਕਾਸ ਇਹ ਸੁਨੇਹਾ ਸੁਣ ਕੇ ਹੈਰਾਨ ਰਹਿ ਗਿਆ। ਉਸਨੇ ਕੰਮ ਲਈ ਕਹੇ ਘੰਟਿਆਂ ਤੇ ਕੰਮ ਵੀ ਕੀਤਾ ਤੇ ਜਿੰਨਾ ਕੰਮ ਮਾਲਕਾਂ ਨੇ ਦਿੱਤਾ, ਉਸਨੇ ਪੂਰੀ ਇਮਾਨਦਾਰੀ ਨਾਲ ਕੀਤਾ ਸੀ। ਹਾਲਾਂਕਿ ਸੁਨੇਹੇ ਨੇ ਪੁਸ਼ਟੀ ਕੀਤੀ ਸੀ ਕਿ ਸਭ ਕੁਝ ਪਹਿਲਾਂ ਹੀ ਪਲਾਨ ਹੋ ਚੁੱਕਾ ਸੀ।
ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਅਗਲੇ ਮਾਰਚ ਵਿੱਚ ਵਿਕਾਸ ਨੂੰ ਪ੍ਰਵਾਸੀ ਸ਼ੋਸ਼ਣ ਵੀਜ਼ਾ ਜਾਰੀ ਕੀਤਾ। ਹਾਲਾਂਕਿ ਉਹ ਕੰਮ ਨਹੀਂ ਲੱਭ ਸਕਿਆ ਅਤੇ ਦੇਸ਼ ਵਿੱਚ 1 ਸਾਲ ਤੋਂ ਵੀ ਘੱਟ ਸਮੇਂ ਤੋਂ ਬਾਅਦ ਸਤੰਬਰ 2024 ਵਿੱਚ ਉਹ ਭਾਰਤ ਵਾਪਸ ਆ ਗਿਆ। ਜੋੜੇ ਨੇ ERA ਪ੍ਰਕਿਰਿਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਸ਼ਮੂਲੀਅਤ ਨਹੀਂ ਕੀਤੀ। ਉਹਨਾਂ ਦੀ ਗੈਰ ਹਾਜ਼ਰੀ ਵਿੱਚ ਅਥਾਰਟੀ ਨੇ ਪਾਇਆ ਕਿ ਵਿਕਾਸ ਨੂੰ ਗਲਤ ਤਰੀਕੇ ਦੇ ਨਾਲ ਕੰਮ ਤੋਂ ਕੱਢਿਆ ਗਿਆ ਹੈ ਤੇ ਉਸ ਨੂੰ ਪੂਰੀ ਤਨਖਾਹ ਵੀ ਨਹੀਂ ਦਿੱਤੀ ਗਈ ਹੈ। ERA ਨੇ ਆਪਣੇ ਫੈਸਲੇ ਦੇ ਵਿੱਚ ਵਿਕਾਸ ਨੂੰ 25,000 ਡਾਲਰ ਦਾ ਮੁਆਵਜ਼ਾ, 11,500 ਉਸ ਦੀ ਬਣਦੀ ਤਨਖਾਹ, ਗੈਰ ਕਾਨੂੰਨੀ ਕਟੌਤੀਆਂ ਲਈ 2500 ਡਾਲਰ ਅਤੇ ਨਾਲ ਹੀ ਬਣਦੇ 60,000 ਡਾਲਰ, ਜਿਸ ਦਾ ਵਿਕਾਸ ਨੇ ਇੰਡੀਆ ਤੋਂ ਆਉਣ ਲੱਗੇ ਭੁਗਤਾਨ ਕੀਤਾ ਸੀ, ਅਦਾ ਕਰਨ ਦਾ ਹੁਕਮ ਜਾਰੀ ਕੀਤਾ ਹੈ। ਇੱਕ ਹੋਰ ਭਾਰਤੀ ਪ੍ਰਵਾਸੀ ਜਿਸ ਨੇ ਰਸੋਈ ਦੇ ਵਿੱਚ ਕੰਮ ਕਰਨ ਲਈ ਲਗਭਗ 60,000 ਡਾਲਰ ਦਾ ਭੁਗਤਾਨ ਕੀਤਾ ਅਤੇ ਹੁਣ ਉਸ ਨੂੰ 1 ਲੱਖ ਡਾਲਰ ਮਿਲਣ ਦੀ ਉਮੀਦ ਜਾਗੀ ਹੈ, ਪਰ ਉਸ ਦੇ ਸਾਬਕਾ ਮਾਲਕਾਂ ਦਾ ਕੋਈ ਅਤਾ ਪਤਾ ਨਹੀਂ ਹੈ। ਉਹਨਾਂ ਦੇ ਇੱਕ ਸਹਿਯੋਗੀ ਨੇ ਦੱਸਿਆ ਕਿ ਬਹੁਤ ਸਾਰੇ ਹੋਰ ਲੋਕ ਵੀ ਉਹਨਾਂ ਨੂੰ ਲੱਭ ਰਹੇ ਹਨ। ਦਰਅਸਲ ਰੁਜ਼ਗਾਰ ਸੰਬੰਧੀ ਅਥਾਰਟੀ ਦੇ ਫੈਸਲੇ ਅਨੁਸਾਰ ਵਿਕਾਸ ਸ਼ਰਮਾ 2023 ਦੇ ਸ਼ੁਰੂ ਵਿੱਚ ਭਾਰਤ ਵਿੱਚ ਰਹਿ ਰਿਹਾ ਸੀ ਅਤੇ ਮਿੱਤੂ ਸ਼ਰਮਾ ਨੇ ਉਸ ਨਾਲ ਨੌਕਰੀ ਲਈ ਸੰਪਰਕ ਕੀਤਾ ਸੀ। ਫੈਸਲਾ ਸਪਸ਼ਟ ਨਹੀਂ ਹੋਇਆ ਹੈ ਕਿ ਵਿਕਾਸ ਅਤੇ ਮਿਤੂ ਦੋਵੇਂ ਰਿਸ਼ਤੇਦਾਰ ਸਨ, ਪਰ ਉਹਨਾਂ ਨੇ ਕਿਹਾ ਕਿ ਅਸੀਂ ਰਿਸ਼ਤੇਦਾਰਾਂ ਦੇ ਥਰੂ ਆਪਸ ਦੇ ਵਿੱਚ ਮਿਲੇ ਸਨ। ਮਿਤੂ ਅਤੇ ਉਸ ਦਾ ਪਤੀ ਅੰਕੁਰ ਚੌਹਾਨ ਕ੍ਰਾਈਸਟਚਰਚ ਵਿੱਚ ਇੱਕ ਭਾਰਤੀ ਰੈਸਟੋਰੈਂਟ ਕੈਂਡੀਜ਼ ਕਿਚਨ ਦੇ ਮਾਲਕ ਸਨ। ਉਹਨਾਂ ਦੀ ਕੰਪਨੀ ਚੌਹਾਨ ਨਿਊਜ਼ੀਲੈਂਡ ਇੱਕ ਮਾਨਤਾ ਪ੍ਰਾਪਤ ਕੰਪਨੀ ਸੀ। ਜਨਰਲ ਰਿਕਾਰਡਾਂ ਦੇ ਅਨੁਸਾਰ ਕੰਪਨੀ ਨੇ ਟੈਕਸ ਨਹੀਂ ਭਰਿਆ ਸੀ ਅਤੇ ਸੂਚਿਤ ਕੀਤਾ ਗਿਆ ਸੀ ਕਿ ਉਹਨਾਂ ਨੂੰ ਜਨਤਕ ਰਜਿਸਟਰ ਤੋਂ ਹਟਾ ਦਿੱਤਾ ਜਾਵੇਗਾ। ਰੈਸਟੋਰੈਂਟ ਦੀ ਅਜੇ ਵੀ ਇੱਕ ਵੈਬਸਾਈਟ ਚੱਲ ਰਹੀ ਹੈ, ਪਰ ਉਸ ਉੱਤੇ ਹੁਣ ਨਵੇਂ ਮਾਲਕ ਸ਼ੋਅ ਹੋ ਰਹੇ ਹਨ। ਜੋੜੇ ਦੇ ਇੱਕ ਸਾਬਕਾ ਸਾਥੀ ਨੇ ਸਟੱਫ ਨੂੰ ਦੱਸਿਆ ਹੈ ਕਿ ਉਸ ਨੂੰ ਨਹੀਂ ਪਤਾ ਕਿ ਉਹ ਕਿੱਥੇ ਹਨ, ਪਰ ਬਹੁਤ ਸਾਰੇ ਲੋਕ ਉਹਨਾਂ ਨੂੰ ਲੱਭ ਰਹੇ ਹਨ। ਸ਼ਾਇਦ ਉਹਨਾਂ ਨੇ ਹੋਰ ਵੀ ਕਈ ਲੋਕਾਂ ਦੇ ਨਾਲ ਘਪਲਾ ਕੀਤਾ ਹੋ ਸਕਦਾ ਹੈ। ਨਿਊਜ਼ੀਲੈਂਡ ਆਉਣ ਤੋਂ ਪਹਿਲਾਂ ਵਿਕਾਸ ਦਾ ਇੱਕ ਛੋਟਾ ਜਿਹਾ ਟੇਲਰਿੰਗ ਦਾ ਕਾਰੋਬਾਰ ਸੀ ਅਤੇ ਉਹ ਜੰਮੂ ਵਿੱਚ ਆਪਣੇ ਜੱਦੀ ਸ਼ਹਿਰ ਵਿੱਚ ਆਪਣੀ ਪਤਨੀ ਅਤੇ ਦੋ ਬੱਚਿਆਂ ਦੇ ਨਾਲ ਰਹਿੰਦਾ ਸੀ। ERA ਦੀ ਸੁਣਵਾਈ ਵਿੱਚ ਆਡੀਓ ਵਿਜ਼ੂਅਲ ਲਿੰਕ ਰਾਹੀਂ ਸਬੂਤ ਪੇਸ਼ ਕੀਤੇ ਗਏ ਹਨ। ਵਿਕਾਸ ਨੇ ਕਿਹਾ ਹੈ ਕਿ ਮਿਤੂ ਨੇ ਉਸ ਨੂੰ ਇੱਕ ਚੰਗੀ ਜ਼ਿੰਦਗੀ, ਉਸ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਅਤੇ PR ਦੇ ਵਾਅਦਿਆਂ ਦੇ ਨਾਲ ਨਿਊਜ਼ੀਲੈਂਡ ਆਉਣ ਲਈ ਉਕਸਾਇਆ ਸੀ। ਵਿਕਾਸ ਨੇ ਉਸ ਔਰਤ ਤੇ ਅੰਨ੍ਹਾ ਭਰੋਸਾ ਕੀਤਾ। ਮੀਤੂ ਨੇ ਵਿਕਾਸ ਦੇ ਨਾਲ ਇੱਕ ਡੀਲ ਪੇਸ਼ ਕੀਤੀ ਕਿ ਉਹ 30,000 ਡਾਲਰ ਦੇ ਵਿੱਚ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਨਿਊਜ਼ੀਲੈਂਡ ਲਿਆਏਗੀ ਅਤੇ ਆਪਣੀ ਰਸੋਈ ਦੇ ਵਿੱਚ ਉਸ ਨੂੰ ਕੰਮ ਵੀ ਦੇਵੇਗੀ। ਵਿਕਾਸ ਸਹਿਮਤ ਹੋ ਗਿਆ, ਪਰ 9 ਮਹੀਨਿਆਂ ਦੇ ਵਿੱਚ ਰਕਮ 30,000 ਤੋਂ 60,000 ਡਾਲਰ ਤੱਕ ਵੱਧ ਗਈ ਤੇ ਮਿਤੂ ਲਗਾਤਾਰ ਉਸ ਦੇ ਪੈਸੇ ਦੇਣ ਲਈ ਦਬਾਅ ਵੀ ਪਾ ਰਹੀ ਸੀ। ਵਿਕਾਸ ਨੇ ਵਾਧੂ ਪੈਸਿਆਂ ਦਾ ਭੁਗਤਾਨ ਕੀਤਾ। ਵਿਕਾਸ ਨੇ ਅਕਤੂਬਰ 2023 ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਹਾਲਾਂਕਿ ਉਸ ਨੂੰ ਘੱਟੋ-ਘੱਟ 30 ਘੰਟਿਆਂ ਦੀ ਗਾਰੰਟੀ ਵੀ ਨਹੀਂ ਦਿੱਤੀ ਗਈ ਸੀ। ਉਸ ਨੂੰ ਘਰ ਦਾ ਗੁਜ਼ਾਰਾ ਕਰਨ ਲਈ ਬੇਹੱਦ ਸੰਘਰਸ਼ ਕਰਨਾ ਪਿਆ ਤੇ ਉਸਨੇ ਇਸ ਸੰਬੰਧੀ ਆਪਣੇ ਮਾਲਕਾਂ ਦੇ ਨਾਲ ਚਿੰਤਾ ਵੀ ਪ੍ਰਗਟ ਕੀਤੀ। ਦਸੰਬਰ ਦੇ ਅੱਧ ਵਿੱਚ ਵਿਕਾਸ ਦਾ ਨਾਮ ਰੋਸਟਰ ਤੋਂ ਗਾਇਬ ਹੋ ਗਿਆ ਤੇ ਉਸ ਦੇ ਮਾਲਕਾਂ ਨੇ ਉਸ ਦੀਆਂ ਕਾਲਾਂ ਅਤੇ ਸੁਨੇਹਿਆਂ ਦਾ ਜਵਾਬ ਦੇਣਾ ਵੀ ਬੰਦ ਕਰ ਦਿੱਤਾ। ਅੰਤ ਵਿੱਚ ਉਹਨਾਂ ਦੀ ਇੱਕ ਮੀਟਿੰਗ ਹੋਈ ਅਤੇ ਵਿਕਾਸ ਨੇ ਜੋੜੇ ਨੂੰ ਦੱਸਿਆ ਕਿ ਹੁਣ ਉਸ ਦੇ ਲਈ ਇੱਥੇ ਕੋਈ ਕੰਮ ਨਹੀਂ ਹੈ। ਵਿਕਾਸ ਨੇ ਦੱਸਿਆ ਕਿ ਜੋੜੇ ਨੇ ਉਸ ਨੂੰ ਕਿਤੇ ਹੋਰ ਕੰਮ ਲੱਭਣ ਲਈ ਕਿਹਾ, ਭਾਵੇਂ ਕਿ ਇਹ ਉਸ ਦੇ ਵੀਜ਼ਾ ਸ਼ਰਤਾਂ ਦੀ ਉਲੰਘਣਾ ਸੀ। ਦਸੰਬਰ ਦੇ ਅਖੀਰ ਵਿੱਚ ਮੀਤੂ ਨੇ ਵਿਕਾਸ ਨੂੰ ਇੱਕ ਸੁਨੇਹਾ ਭੇਜਿਆ। ਉਸਨੇ ਉਸ ਵਿੱਚ ਲਿਖਿਆ, "ਕਿਉਂਕਿ ਤੁਸੀਂ ਪਿਛਲੇ 2 ਹਫ਼ਤਿਆਂ ਤੋਂ ਕੰਮ ਤੇ ਨਹੀਂ ਆਏ ਹੋ, ਅਸੀਂ ਤੁਹਾਡੇ ਨਾਲ ਫੋਨ ਅਤੇ ਟੈਕਸਟ ਰਾਹੀਂ ਸੰਪਰਕ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਤੁਸੀਂ ਜਵਾਬ ਨਹੀਂ ਦਿੱਤਾ। ਇਸ ਲਈ ਕੰਮ ਵਾਲੀ ਥਾਂ ਤੇ ਤੁਹਾਡੇ ਅਸਵੀਕਾਰਯੋਗ ਰਵੱਈਏ ਨੂੰ ਦੇਖਦੇ ਹੋਏ ਅਤੇ ਤੁਹਾਡੇ ਨਾਲ ਕਈ ਮੀਟਿੰਗਾਂ ਅਤੇ ਕੋਈ ਸਕਾਰਾਤਮਕ ਨਤੀਜਾ ਨਾ ਹੋਣ ਤੋਂ ਬਾਅਦ ਅਸੀਂ ਤੁਹਾਨੂੰ ਕੰਮ ਤੋਂ ਕੱਢਣ ਲਈ ਨੋਟਿਸ ਭੇਜ ਰਹੇ ਹਾਂ। ਵਿਕਾਸ ਇਹ ਸੁਨੇਹਾ ਸੁਣ ਕੇ ਹੈਰਾਨ ਰਹਿ ਗਿਆ। ਉਸਨੇ ਕੰਮ ਲਈ ਕਹੇ ਘੰਟਿਆਂ ਤੇ ਕੰਮ ਵੀ ਕੀਤਾ ਤੇ ਜਿੰਨਾ ਕੰਮ ਮਾਲਕਾਂ ਨੇ ਦਿੱਤਾ, ਉਸਨੇ ਪੂਰੀ ਇਮਾਨਦਾਰੀ ਨਾਲ ਕੀਤਾ ਸੀ। ਹਾਲਾਂਕਿ ਸੁਨੇਹੇ ਨੇ ਪੁਸ਼ਟੀ ਕੀਤੀ ਸੀ ਕਿ ਸਭ ਕੁਝ ਪਹਿਲਾਂ ਹੀ ਪਲਾਨ ਹੋ ਚੁੱਕਾ ਸੀ। ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਅਗਲੇ ਮਾਰਚ ਵਿੱਚ ਵਿਕਾਸ ਨੂੰ ਪ੍ਰਵਾਸੀ ਸ਼ੋਸ਼ਣ ਵੀਜ਼ਾ ਜਾਰੀ ਕੀਤਾ। ਹਾਲਾਂਕਿ ਉਹ ਕੰਮ ਨਹੀਂ ਲੱਭ ਸਕਿਆ ਅਤੇ ਦੇਸ਼ ਵਿੱਚ 1 ਸਾਲ ਤੋਂ ਵੀ ਘੱਟ ਸਮੇਂ ਤੋਂ ਬਾਅਦ ਸਤੰਬਰ 2024 ਵਿੱਚ ਉਹ ਭਾਰਤ ਵਾਪਸ ਆ ਗਿਆ। ਜੋੜੇ ਨੇ ERA ਪ੍ਰਕਿਰਿਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਸ਼ਮੂਲੀਅਤ ਨਹੀਂ ਕੀਤੀ। ਉਹਨਾਂ ਦੀ ਗੈਰ ਹਾਜ਼ਰੀ ਵਿੱਚ ਅਥਾਰਟੀ ਨੇ ਪਾਇਆ ਕਿ ਵਿਕਾਸ ਨੂੰ ਗਲਤ ਤਰੀਕੇ ਦੇ ਨਾਲ ਕੰਮ ਤੋਂ ਕੱਢਿਆ ਗਿਆ ਹੈ ਤੇ ਉਸ ਨੂੰ ਪੂਰੀ ਤਨਖਾਹ ਵੀ ਨਹੀਂ ਦਿੱਤੀ ਗਈ ਹੈ। ERA ਨੇ ਆਪਣੇ ਫੈਸਲੇ ਦੇ ਵਿੱਚ ਵਿਕਾਸ ਨੂੰ 25,000 ਡਾਲਰ ਦਾ ਮੁਆਵਜ਼ਾ, 11,500 ਉਸ ਦੀ ਬਣਦੀ ਤਨਖਾਹ, ਗੈਰ ਕਾਨੂੰਨੀ ਕਟੌਤੀਆਂ ਲਈ 2500 ਡਾਲਰ ਅਤੇ ਨਾਲ ਹੀ ਬਣਦੇ 60,000 ਡਾਲਰ, ਜਿਸ ਦਾ ਵਿਕਾਸ ਨੇ ਇੰਡੀਆ ਤੋਂ ਆਉਣ ਲੱਗੇ ਭੁਗਤਾਨ ਕੀਤਾ ਸੀ, ਅਦਾ ਕਰਨ ਦਾ ਹੁਕਮ ਜਾਰੀ ਕੀਤਾ ਹੈ। ਇੱਕ ਹੋਰ ਭਾਰਤੀ ਪ੍ਰਵਾਸੀ ਜਿਸ ਨੇ ਰਸੋਈ ਦੇ ਵਿੱਚ ਕੰਮ ਕਰਨ ਲਈ ਲਗਭਗ 60,000 ਡਾਲਰ ਦਾ ਭੁਗਤਾਨ ਕੀਤਾ ਅਤੇ ਹੁਣ ਉਸ ਨੂੰ 1 ਲੱਖ ਡਾਲਰ ਮਿਲਣ ਦੀ ਉਮੀਦ ਜਾਗੀ ਹੈ, ਪਰ ਉਸ ਦੇ ਸਾਬਕਾ ਮਾਲਕਾਂ ਦਾ ਕੋਈ ਅਤਾ ਪਤਾ ਨਹੀਂ ਹੈ। ਉਹਨਾਂ ਦੇ ਇੱਕ ਸਹਿਯੋਗੀ ਨੇ ਦੱਸਿਆ ਕਿ ਬਹੁਤ ਸਾਰੇ ਹੋਰ ਲੋਕ ਵੀ ਉਹਨਾਂ ਨੂੰ ਲੱਭ ਰਹੇ ਹਨ। ਦਰਅਸਲ ਰੁਜ਼ਗਾਰ ਸੰਬੰਧੀ ਅਥਾਰਟੀ ਦੇ ਫੈਸਲੇ ਅਨੁਸਾਰ ਵਿਕਾਸ ਸ਼ਰਮਾ 2023 ਦੇ ਸ਼ੁਰੂ ਵਿੱਚ ਭਾਰਤ ਵਿੱਚ ਰਹਿ ਰਿਹਾ ਸੀ ਅਤੇ ਮਿੱਤੂ ਸ਼ਰਮਾ ਨੇ ਉਸ ਨਾਲ ਨੌਕਰੀ ਲਈ ਸੰਪਰਕ ਕੀਤਾ ਸੀ। ਫੈਸਲਾ ਸਪਸ਼ਟ ਨਹੀਂ ਹੋਇਆ ਹੈ ਕਿ ਵਿਕਾਸ ਅਤੇ ਮਿੱਤੂ ਦੋਵੇਂ ਰਿਸ਼ਤੇਦਾਰ ਸਨ, ਪਰ ਉਹਨਾਂ ਨੇ ਕਿਹਾ ਕਿ ਅਸੀਂ ਰਿਸ਼ਤੇਦਾਰਾਂ ਦੇ ਥਰੂ ਆਪਸ ਦੇ ਵਿੱਚ ਮਿਲੇ ਸਨ। ਮਿੱਤੂ ਅਤੇ ਉਸ ਦਾ ਪਤੀ ਅੰਕੁਰ ਚੌਹਾਨ ਕ੍ਰਾਈਸਟਚਰਚ ਵਿੱਚ ਇੱਕ ਭਾਰਤੀ ਰੈਸਟੋਰੈਂਟ ਕੈਂਡੀਜ਼ ਕਿਚਨ ਦੇ ਮਾਲਕ ਸਨ। ਉਹਨਾਂ ਦੀ ਕੰਪਨੀ ਚੌਹਾਨ ਨਿਊਜ਼ੀਲੈਂਡ ਇੱਕ ਮਾਨਤਾ ਪ੍ਰਾਪਤ ਕੰਪਨੀ ਸੀ। ਜਨਰਲ ਰਿਕਾਰਡਾਂ ਦੇ ਅਨੁਸਾਰ ਕੰਪਨੀ ਨੇ ਟੈਕਸ ਨਹੀਂ ਭਰਿਆ ਸੀ ਅਤੇ ਸੂਚਿਤ ਕੀਤਾ ਗਿਆ ਸੀ ਕਿ ਉਹਨਾਂ ਨੂੰ ਜਨਤਕ ਰਜਿਸਟਰ ਤੋਂ ਹਟਾ ਦਿੱਤਾ ਜਾਵੇਗਾ। ਰੈਸਟੋਰੈਂਟ ਦੀ ਅਜੇ ਵੀ ਇੱਕ ਵੈਬਸਾਈਟ ਚੱਲ ਰਹੀ ਹੈ, ਪਰ ਉਸ ਉੱਤੇ ਹੁਣ ਨਵੇਂ ਮਾਲਕ ਸ਼ੋਅ ਹੋ ਰਹੇ ਹਨ। ਜੋੜੇ ਦੇ ਇੱਕ ਸਾਬਕਾ ਸਾਥੀ ਨੇ ਸਟੱਫ ਨੂੰ ਦੱਸਿਆ ਹੈ ਕਿ ਉਸ ਨੂੰ ਨਹੀਂ ਪਤਾ ਕਿ ਉਹ ਕਿੱਥੇ ਹਨ, ਪਰ ਬਹੁਤ ਸਾਰੇ ਲੋਕ ਉਹਨਾਂ ਨੂੰ ਲੱਭ ਰਹੇ ਹਨ। ਸ਼ਾਇਦ ਉਹਨਾਂ ਨੇ ਹੋਰ ਵੀ ਕਈ ਲੋਕਾਂ ਦੇ ਨਾਲ ਘਪਲਾ ਕੀਤਾ ਹੋ ਸਕਦਾ ਹੈ। ਨਿਊਜ਼ੀਲੈਂਡ ਆਉਣ ਤੋਂ ਪਹਿਲਾਂ ਵਿਕਾਸ ਦਾ ਇੱਕ ਛੋਟਾ ਜਿਹਾ ਟੇਲਰਿੰਗ ਦਾ ਕਾਰੋਬਾਰ ਸੀ ਅਤੇ ਉਹ ਜੰਮੂ ਵਿੱਚ ਆਪਣੇ ਜੱਦੀ ਸ਼ਹਿਰ ਵਿੱਚ ਆਪਣੀ ਪਤਨੀ ਅਤੇ ਦੋ ਬੱਚਿਆਂ ਦੇ ਨਾਲ ਰਹਿੰਦਾ ਸੀ।
ERA ਦੀ ਸੁਣਵਾਈ ਵਿੱਚ ਆਡੀਓ ਵਿਜ਼ੂਅਲ ਲਿੰਕ ਰਾਹੀਂ ਸਬੂਤ ਪੇਸ਼ ਕੀਤੇ ਗਏ ਹਨ। ਵਿਕਾਸ ਨੇ ਕਿਹਾ ਹੈ ਕਿ ਮੀਤੂ ਨੇ ਉਸ ਨੂੰ ਇੱਕ ਚੰਗੀ ਜ਼ਿੰਦਗੀ, ਉਸ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਅਤੇ PR ਦੇ ਵਾਅਦਿਆਂ ਦੇ ਨਾਲ ਨਿਊਜ਼ੀਲੈਂਡ ਆਉਣ ਲਈ ਉਕਸਾਇਆ ਸੀ। ਵਿਕਾਸ ਨੇ ਉਸ ਔਰਤ ਤੇ ਅੰਨ੍ਹਾ ਭਰੋਸਾ ਕੀਤਾ। ਮੀਤੂ ਨੇ ਵਿਕਾਸ ਦੇ ਨਾਲ ਇੱਕ ਡੀਲ ਪੇਸ਼ ਕੀਤੀ ਕਿ ਉਹ 30,000 ਡਾਲਰ ਦੇ ਵਿੱਚ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਨਿਊਜ਼ੀਲੈਂਡ ਲਿਆਏਗੀ ਅਤੇ ਆਪਣੀ ਰਸੋਈ ਦੇ ਵਿੱਚ ਉਸ ਨੂੰ ਕੰਮ ਵੀ ਦੇਵੇਗੀ। ਵਿਕਾਸ ਸਹਿਮਤ ਹੋ ਗਿਆ, ਪਰ 9 ਮਹੀਨਿਆਂ ਦੇ ਵਿੱਚ ਰਕਮ 30,000 ਤੋਂ 60,000 ਡਾਲਰ ਤੱਕ ਵੱਧ ਗਈ ਤੇ ਮੀਤੂ ਲਗਾਤਾਰ ਉਸ ਦੇ ਪੈਸੇ ਦੇਣ ਲਈ ਦਬਾਅ ਵੀ ਪਾ ਰਹੀ ਸੀ। ਵਿਕਾਸ ਨੇ ਵਾਧੂ ਪੈਸਿਆਂ ਦਾ ਭੁਗਤਾਨ ਕੀਤਾ। ਵਿਕਾਸ ਨੇ ਅਕਤੂਬਰ 2023 ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਹਾਲਾਂਕਿ ਉਸ ਨੂੰ ਘੱਟੋ-ਘੱਟ 30 ਘੰਟਿਆਂ ਦੀ ਗਾਰੰਟੀ ਵੀ ਨਹੀਂ ਦਿੱਤੀ ਗਈ ਸੀ। ਉਸ ਨੂੰ ਘਰ ਦਾ ਗੁਜ਼ਾਰਾ ਕਰਨ ਲਈ ਬੇਹੱਦ ਸੰਘਰਸ਼ ਕਰਨਾ ਪਿਆ ਤੇ ਉਸਨੇ ਇਸ ਸੰਬੰਧੀ ਆਪਣੇ ਮਾਲਕਾਂ ਦੇ ਨਾਲ ਚਿੰਤਾ ਵੀ ਪ੍ਰਗਟ ਕੀਤੀ। ਦਸੰਬਰ ਦੇ ਅੱਧ ਵਿੱਚ ਵਿਕਾਸ ਦਾ ਨਾਮ ਰੋਸਟਰ ਤੋਂ ਗਾਇਬ ਹੋ ਗਿਆ ਤੇ ਉਸ ਦੇ ਮਾਲਕਾਂ ਨੇ ਉਸ ਦੀਆਂ ਕਾਲਾਂ ਅਤੇ ਸੁਨੇਹਿਆਂ ਦਾ ਜਵਾਬ ਦੇਣਾ ਵੀ ਬੰਦ ਕਰ ਦਿੱਤਾ। ਅੰਤ ਵਿੱਚ ਉਹਨਾਂ ਦੀ ਇੱਕ ਮੀਟਿੰਗ ਹੋਈ ਅਤੇ ਵਿਕਾਸ ਨੇ ਜੋੜੇ ਨੂੰ ਦੱਸਿਆ ਕਿ ਹੁਣ ਉਸ ਦੇ ਲਈ ਇੱਥੇ ਕੋਈ ਕੰਮ ਨਹੀਂ ਹੈ। ਵਿਕਾਸ ਨੇ ਦੱਸਿਆ ਕਿ ਜੋੜੇ ਨੇ ਉਸ ਨੂੰ ਕਿਤੇ ਹੋਰ ਕੰਮ ਲੱਭਣ ਲਈ ਕਿਹਾ, ਭਾਵੇਂ ਕਿ ਇਹ ਉਸ ਦੇ ਵੀਜ਼ਾ ਸ਼ਰਤਾਂ ਦੀ ਉਲੰਘਣਾ ਸੀ। ਦਸੰਬਰ ਦੇ ਅਖੀਰ ਵਿੱਚ ਮੀਤੂ ਨੇ ਵਿਕਾਸ ਨੂੰ ਇੱਕ ਸੁਨੇਹਾ ਭੇਜਿਆ। ਉਸਨੇ ਉਸ ਵਿੱਚ ਲਿਖਿਆ, "ਕਿਉਂਕਿ ਤੁਸੀਂ ਪਿਛਲੇ 2 ਹਫ਼ਤਿਆਂ ਤੋਂ ਕੰਮ ਤੇ ਨਹੀਂ ਆਏ ਹੋ, ਅਸੀਂ ਤੁਹਾਡੇ ਨਾਲ ਫੋਨ ਅਤੇ ਟੈਕਸਟ ਰਾਹੀਂ ਸੰਪਰਕ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਤੁਸੀਂ ਜਵਾਬ ਨਹੀਂ ਦਿੱਤਾ। ਇਸ ਲਈ ਕੰਮ ਵਾਲੀ ਥਾਂ ਤੇ ਤੁਹਾਡੇ ਅਸਵੀਕਾਰਯੋਗ ਰਵੱਈਏ ਨੂੰ ਦੇਖਦੇ ਹੋਏ ਅਤੇ ਤੁਹਾਡੇ ਨਾਲ ਕਈ ਮੀਟਿੰਗਾਂ ਅਤੇ ਕੋਈ ਸਕਾਰਾਤਮਕ ਨਤੀਜਾ ਨਾ ਹੋਣ ਤੋਂ ਬਾਅਦ ਅਸੀਂ ਤੁਹਾਨੂੰ ਕੰਮ ਤੋਂ ਕੱਢਣ ਲਈ ਨੋਟਿਸ ਭੇਜ ਰਹੇ ਹਾਂ।" ਵਿਕਾਸ ਇਹ ਸੁਨੇਹਾ ਸੁਣ ਕੇ ਹੈਰਾਨ ਰਹਿ ਗਿਆ। ਉਸਨੇ ਕੰਮ ਲਈ ਕਹੇ ਘੰਟਿਆਂ ਤੇ ਕੰਮ ਵੀ ਕੀਤਾ ਤੇ ਜਿੰਨਾ ਕੰਮ ਮਾਲਕਾਂ ਨੇ ਦਿੱਤਾ, ਉਸਨੇ ਪੂਰੀ ਇਮਾਨਦਾਰੀ ਨਾਲ ਕੀਤਾ ਸੀ। ਹਾਲਾਂਕਿ ਸੁਨੇਹੇ ਨੇ ਪੁਸ਼ਟੀ ਕੀਤੀ ਸੀ ਕਿ ਸਭ ਕੁਝ ਪਹਿਲਾਂ ਹੀ ਪਲਾਨ ਹੋ ਚੁੱਕਾ ਸੀ। ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਅਗਲੇ ਮਾਰਚ ਵਿੱਚ ਵਿਕਾਸ ਨੂੰ ਪ੍ਰਵਾਸੀ ਸ਼ੋਸ਼ਣ ਵੀਜ਼ਾ ਜਾਰੀ ਕੀਤਾ, ਹਾਲਾਂਕਿ ਉਹ ਕੰਮ ਨਹੀਂ ਲੱਭ ਸਕਿਆ ਅਤੇ ਦੇਸ਼ ਵਿੱਚ 1 ਸਾਲ ਤੋਂ ਵੀ ਘੱਟ ਸਮੇਂ ਤੋਂ ਬਾਅਦ ਸਤੰਬਰ 2024 ਵਿੱਚ ਉਹ ਭਾਰਤ ਵਾਪਸ ਆ ਗਿਆ। ਜੋੜੇ ਨੇ ERA ਪ੍ਰਕਿਰਿਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਸ਼ਮੂਲੀਅਤ ਨਹੀਂ ਕੀਤੀ। ਉਹਨਾਂ ਦੀ ਗੈਰ ਹਾਜ਼ਰੀ ਵਿੱਚ ਅਥਾਰਟੀ ਨੇ ਪਾਇਆ ਕਿ ਵਿਕਾਸ ਨੂੰ ਗਲਤ ਤਰੀਕੇ ਦੇ ਨਾਲ ਕੰਮ ਤੋਂ ਕੱਢਿਆ ਗਿਆ ਹੈ ਤੇ ਉਸ ਨੂੰ ਪੂਰੀ ਤਨਖਾਹ ਵੀ ਨਹੀਂ ਦਿੱਤੀ ਗਈ ਹੈ। ERA ਨੇ ਆਪਣੇ ਫੈਸਲੇ ਦੇ ਵਿੱਚ ਵਿਕਾਸ ਨੂੰ 25,000 ਡਾਲਰ ਦਾ ਮੁਆਵਜ਼ਾ, 11,500 ਉਸ ਦੀ ਬਣਦੀ ਤਨਖਾਹ, ਗੈਰ ਕਾਨੂੰਨੀ ਕਟੌਤੀਆਂ ਲਈ 2500 ਡਾਲਰ ਅਤੇ ਨਾਲ ਹੀ ਬਣਦੇ 60,000 ਡਾਲਰ, ਜਿਸ ਦਾ ਵਿਕਾਸ ਨੇ ਇੰਡੀਆ ਤੋਂ ਆਉਣ ਲੱਗੇ ਭੁਗਤਾਨ ਕੀਤਾ ਸੀ, ਅਦਾ ਕਰਨ ਦਾ ਹੁਕਮ ਜਾਰੀ।